ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ ਮੰਡੀਆਂ 'ਚ ਸਬਜ਼ੀਆਂ ਦੇ ਰੇਟ ਕੀ ਰਹੇ ਨੇ ਰੇਟ ਸਬਜ਼ੀ ਮੰਡੀ 'ਚ, ਤਾਂ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ। ਆਪਣੀ ਵੀਡੀਓ ਇਸ ਤਰ੍ਹਾਂ ਹੀ ਆਇਆ ਕਰੇਗੀ ਸਬਜ਼ੀਆਂ ਦੇ ਤੇ 1509 ਬਾਸਮਤੀ ਦੇ ਜਿਹੜੀ ਆਪਣੀ ਵੀਡੀਓ ਪਹਿਲਾਂ ਆ ਰਹੀ ਹੈ ਡੇਲੀ, ਤੇ ਸਬਜ਼ੀਆਂ ਦੇ ਰੇਟ ਵੀ ਆਪਾਂ ਡੇਲੀ ਤੁਹਾਨੂੰ ਦੱਸਿਆ ਕਰਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜੀ ਪਿਆਜ਼ ਦੀ। ਪਿਆਜ਼ ਜਿਹੜਾ ਮੰਡੀ 'ਚ ਅੱਜ 23 ਸਤੰਬਰ ਨੂੰ 50-52 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਵਿਕਿਆ। ਅੱਗੇ ਗੱਲ ਕਰਦੇ ਹਾਂ ਜੀ Simla mirch. Simla mirch ਨੇ ਆਪਣੀ ਜਿਹੜੀ ਵੜਤ ਬਣਾਈ ਵੀ ਹੈ। Simla mirch ਅੱਜ 100 ਰੁਪਏ ਤੋਂ ਲੈ ਕੇ 110 ਰੁਪਏ ਪ੍ਰਤੀ ਕਿੱਲੋ ਜਿਹੜਾ ਮੰਡੀ ਦਾ ਰੇਟ ਅੱਜ ਮੰਡੀ 'ਚ ਵਿਕੀ ਹੈ। ਟਮਾਟਰ ਦੀ ਗੱਲ ਕਰਦੇ ਹਾਂ ਜੀ ਅੱਗੇ ਆਪਾਂ। ਟਮਾਟਰ ਜਿਹੜਾ 40 ਤੋਂ 50 ਰੁਪਏ ਪ੍ਰਤੀ ਕਿੱਲੋ ਜਿਹੜਾ ਆਪਣੇ ਦਰਮਿਆਨ ਵਿਕਿਆ, 40, 45, 50 ਤੋਂ 50 ਤੱਕ ਜਿਹੜਾ ਦਰਮਿਆਨ ਮੰਡੀ 'ਚ ਆਪਣਾ ਟਮਾਟਰ ਦਾ ਰੇਟ ਲੱਗਿਆ ਜੀ ਪ੍ਰਤੀ ਕਿੱਲੋ ਦੇ ਹਿਸਾਬ ਨਾਲ। ਅੱਗੇ ਗੱਲ ਕਰਦੇ ਹਾਂ ਜੀ ਹਰੀ ਮਿਰਚ ਦੀ। ਹਰੀ ਮਿਰਚ ਜਿਹੜੀ ਲਗਭਗ ਪਹਿਲਾਂ ਮਤਲਬ ਇੱਕ ਥਾਂ 'ਤੇ ਟਿਕੀ ਹੋਈ ਰੇਟ ਇਹਦਾ, ਇਹ ਵਿਕੀ ਹੈ ਜੀ 40 ਤੋਂ ਲੈ ਕੇ 45 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਮੰਡੀ ਦਾ ਰੇਟ ਅੱਜ। ਅੱਗੇ ਗੱਲ ਕਰਦੇ ਹਾਂ ਜੀ ਘੀਆ ਕੱਦੂ, ਜਿਹੜਾ 20 ਤੋਂ ਲੈ ਕੇ 25 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਵਿਕਿਆ। ਸਾਗ ਦੀ ਗੱਲ ਕਰਦੇ ਹਾਂ ਜੀ ਅੱਗੇ। ਜਿਹੜਾ ਸਾਗ ਆਪਣੇ ਸਿਆਣੇ ਬੰਦੇ ਕਹਿੰਦੇ ਨੇ ਵੀ ਆਹ ਰੁੱਤ 'ਚ ਪਹਿਲਾਂ ਆਉਂਦਾ ਜਿਹੜਾ ਸਾਗ ਨਹੀਂ ਖਾਣਾ ਚਾਹੀਦਾ। ਸਾਗ ਵਿਕਿਆ 20 ਤੋਂ ਲੈ ਕੇ 25 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ। ਅੱਗੇ ਕਰਦੇ ਹਾਂ ਜੀ ਗੱਲ ਲਸਣ ਦੀ। ਲਸਣ ਜਿਹੜਾ ਪੂਰਾ ਆਪਣੇ ਕਿਸਾਨ ਵੀਰ ਖੁਸ਼ ਵੀ ਨੇ, ਪੂਰਾ ਮਹਿੰਗਾ 230 ਰੁਪਏ ਤੋਂ ਲੈ ਕੇ 250 ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਵਿਕਿਆ। ਇਹ ਸਨ ਸਬਜ਼ੀਆਂ ਦੇ ਰੇਟ ਜਿਹੜੇ ਆਪਾਂ ਮੰਡੀਆਂ ਦੇ ਰੇਟ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।